ਹੈਲੋ ਜੀ, ਸਭ ਨਾਲ ਪਹਿਲਾਂ ਰਾਮ ਰਾਮ ਜੀ ਔਰ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜੀ ਹੋਈ ਹਾਂ ਔਰ ਭਗਵਾਨ ਜੀ ਦੀ ਕਿਰਪਾ ਨਾਲ, ਪ੍ਰਭੂ ਦੀ ਕਿਰਪਾ ਨਾਲ, ਸਤਿਗੁਰੂ ਮਹਾਰਾਜ ਦੀ ਕਿਰਪਾ ਨਾਲ ਮੌਸਮ ਨੇ ਪੂਰਾ ਹੀ ਜਿਹੜਾ ਕਿ ਆਨੰਦ ਭਰਿਆ ਕਰ ਦਿੱਤਾ ਹੈ। ਬਾਰਿਸ਼ ਹੋ ਰਹੀ ਹੈ ਔਰ ਬਾਰਿਸ਼ ਦੇ ਵਿੱਚ ਮੈਂ ਸਪੈਸ਼ਲ ਟੈਰਿਸ ਤੇ ਆਈ ਹਾਂ। ਵੈਸੇ ਤਾਂ ਮੈਂ ਮਤਲਬ ਚਾਹ ਵਗੈਰਾ ਪੀ ਚੁੱਕੀ ਹੋਈ ਹਾਂ ਤੇ ਬਾਰਿਸ਼ ਦਾ ਮੈਂ ਸੋਚਿਆ ਕਿ ਚਲੋ ਤੁਹਾਨੂੰ ਵੀ ਦਿਖਾਨੀ ਹਾਂ ਔਰ ਮੈਨੂੰ ਵੀ ਦੱਸਣਾ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ ਤੇ ਪੂਰਾ ਭਰਪੂਰ ਆਨੰਦ ਕੌਣ ਕੌਣ ਲੈ ਰਿਹਾ ਹੈ ਬਾਰਿਸ਼ ਦਾ, ਠੀਕ ਹੈ। ਤੇ ਇਹ ਦੇਖੋ, ਪਿੱਛੇ ਜਿੰਨੀ ਵੀ ਪੈਲੀ ਹੈ ਔਰ ਪਿੱਛੇ ਕਾਫੀ ਘਰ ਵੀ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਤੇ ਇਹ ਦੇਖੋ ਮੌਸਮ, ਤੇ ਉਹ ਜਿਹੜਾ ਸਾਹਮਣੇ ਆਪੋਜ਼ਿਟ ਤੁਹਾਨੂੰ ਫਰੰਟ ਲੰਬਾਈ ਨਜ਼ਰ ਆ ਰਹੀ ਹੈ ਮਕਾਨਾਂ ਦੀ, ਉਹ ਮਤਲਬ ਸਾਡੀ ਕਲੋਨੀ ਸਟਾਰਟਸ ਹੋ ਜਾਂਦੀ ਹੈ। ਉਹ ਦੇਖੋ ਗੱਡੀ ਗਈ ਹੈ ਨਾ, ਇਹ ਰੋਡ ਹੈ ਸਾਰਾ, ਔਰ ਰੋਡ ਬਿਲਕੁਲ ਐਂਡ ਤੱਕ ਹੈ, ਰੋਡ ਲਾਸਟ ਰੋਡ ਹੈ। ਔਰ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ICI ਦਾ ਕੁਝ ਸੀਮੈਂਟਸ ਦਾ ਲੱਗਾ ਹੋਇਆ, ਉਹ ਸਾਡੀ ਮੇਨ ਰੋਡ ਹੈ, ਜਿੱਥੋਂ ਅਸੀਂ ਆਟੋ ਵਗੈਰਾ, ਬਾਈ ਬੱਸ, ਕੁਝ ਵੀ ਅਸੀਂ ਲੈ ਸਕਦੇ ਹਾਂ। ਤੇ ਮੌਸਮ ਬਹੁਤ ਹੀ ਜ਼ਿਆਦਾ ਵਧੀਆ ਹੋ ਗਿਆ ਹੈ, ਬਹੁਤ ਹੀ ਜ਼ਿਆਦਾ ਵਧੀਆ। ਤੇ ਸੋਚਿਆ ਨਹੀਂ ਸੀ, ਮੈਂ ਜਦੋਂ ਸੋ ਕੇ ਉੱਠਦੀ ਹਾਂ ਤੇ ਫਿਰ ਮੈਂ ਆਪਣਾ ਨਾਰਮਲ, ਜਿਸ ਤਰ੍ਹਾਂ ਅਸੀਂ ਰੋਜ਼ ਰੂਟੀਨ ਦੇ ਵਿੱਚ ਵਾਸ਼ਰੂਮ 'ਚ ਜਾਣਾ, ਨਹਾਣਾ ਧੋਣਾ, ਆਪਣੇ ਆਪ ਨੂੰ ਨੀਟ ਐਂਡ ਕਲੀਨ ਕਰਨਾ, ਉਸ ਤੋਂ ਬਾਅਦ ਆਪਣੇ ਗੁਰੂ ਮਹਾਰਾਜ ਦਾ ਗੁਰਮੰਤਰ ਲੈਣਾ, ਗੁਰਮੰਤਰ ਤੋਂ ਬਾਅਦ ਫਿਰ ਅਸੀਂ ਚਾਹ ਦਾ ਕੱਪ ਪੀਣਾ, ਜਿਹੜੀ ਕਿ ਦਿਨ ਦੀ ਸ਼ੁਰੂਆਤ ਇੱਕ ਚਾਹ ਦੇ ਕੱਪ ਤੋਂ ਹੁੰਦੀ ਹੈ। ਸੀਰੀਅਸਲੀ, ਚਾਹ ਦੇ ਕੱਪ ਤੋਂ ਇੱਕ ਦਿਨ ਦੀ ਸ਼ੁਰੂਆਤ ਸਟਾਰਟ ਹੁੰਦੀ ਹੈ ਤੇ ਲੌਂਗ ਟਾਈਮ, ਜਿਸ ਤਰ੍ਹਾਂ ਕਿ ਲੌਂਗ ਦਿਨ ਡੇ ਟਾਈਮ ਤੱਕ ਇੱਕ ਚਾਹ ਹੀ ਹੈ ਜਿਹੜੀ ਸਾਡੀ ਬੈਟਰੀ ਨੂੰ ਚਾਰਜ ਰੱਖਦੀ ਹੈ, ਖਾਸ ਕਰਕੇ ਬਾਡੀ ਨੂੰ, ਠੀਕ ਹੈ ਨਾ। ਤੇ ਇਹ ਦੇਖੋ ਬਾਰਿਸ਼ ਕਿੰਨਾ ਅੱਛਾ ਲੱਗ ਰਿਹਾ ਹੈ ਔਰ ਹਲਕੇ ਹਲਕੀਆਂ ਬੂੰਦਾਂ ਵੀ ਪੈ ਰਹੀਆਂ ਨੇ। ਤੇ ਨਾ ਤਾਂ ਬਾਰਿਸ਼ ਜ਼ਿਆਦਾ ਤੇਜ਼ ਹੈ, ਨਾ ਸਲੋ ਹੈ, ਪਰ ਮੈਨੂੰ ਵਧੀਆ ਲੱਗਾ। ਮੈਂ ਸੋਚਿਆ ਚਲੋ ਤੁਹਾਨੂੰ ਵੀ ਬਾਰਿਸ਼ ਦਾ ਦਿਖਾਉਂਦੀ ਹਾਂ ਪਿਛਲਾ ਵਿਊ, ਕਿ ਜਿਹੜਾ ਸਾਡੇ ਵਿਊਜ਼ ਦੇਖੋ ਕਿੰਨਾ ਅੱਛਾ ਲੱਗ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਇਹ ਦਿਨ ਨੂੰ ਇਨਸਾਨ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਰ ਰਿਹਾ ਸੀ ਇੰਤਜ਼ਾਰ ਮੇਰੀ ਤਰ੍ਹਾਂ, ਕਿ ਕਦੋਂ ਬਾਰਿਸ਼ ਆਏਗੀ, ਕਦੋਂ ਭਗਵਾਨ ਜੀ ਕਿਰਪਾ ਕਰਨਗੇ, ਕਦੋਂ ਮੌਸਮ ਦੇ ਵਿੱਚ ਪਰਤਾਵ ਆਏਗਾ ਤੇ ਕਦੋਂ ਸੈਟਿੰਗ ਸਾਰੀ ਹੋਏਗੀ। ਪਰ ਇੱਕ ਗੱਲ ਜ਼ਰੂਰ ਹੈ, ਹੁਣ ਬਾਰਿਸ਼ ਹੋ ਕੇ ਹਟ ਚੁੱਕੇਗੀ, ਉਸ ਤੋਂ ਬਾਅਦ ਜਿਹੜਾ ਚਮਾਸਾ ਲੱਗੇਗਾ, ਜਿਹੜਾ ਚਮਾਸਾ ਲੱਗੇਗਾ, ਕੁਛ ਵੀ ਹੋ ਸਕਦਾ ਹੈ। ਕਈਆਂ ਦੇ ਤਾਂ ਇੱਥੋਂ ਤੱਕ ਕਿ ਸਕਿਨ ਤੇ, ਮਤਲਬ ਬਾਡੀ ਤੇ ਰਿਐਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਗਰਮੀ ਨਾਲ, ਸੇਕ ਨਾਲ। ਤੇ ਇਸ ਲਈ ਇਹ ਆਨੰਦ ਸਿਰਫ ਇੱਕ ਦਿਨ ਦਾ ਹੀ ਹੈ, ਜਿਹੜਾ ਜਿਹੜਾ ਮਤਲਬ ਭਗਵਾਨ ਦੇ ਰਿਹਾ ਹੈ ਸਾਰਿਆਂ ਨੂੰ। ਬਾਕੀ ਵਿਵੇਕ ਡੇਲੀ ਰੂਟੀਨ 'ਚ ਉੱਪਰ ਆਉਂਦੇ ਹੈ ਤੇ ਆਪਣਾ ਜਿਮ ਲਗਾਉਂਦੇ ਨੇ। ਇਹ ਹੈਗਾ ਦੇਸੀ ਜਿਮ ਵਿਵੇਕ ਦਾ, ਤੇ ਡੇਲੀ ਰੂਟੀਨ 'ਚ ਹੈ, ਡੇਲੀ।
ਔਰ ਮੈਂ ਇਹਨੂੰ ਕਈ ਵਾਰ ਕਹਾਂਗੀ, "ਵਿਵੇਕ, ਪਲੀਜ਼ ਅੱਜ ਨਾ ਕਰ, ਵਿਵੇਕ ਨਾ ਕਰ।" ਉਹ ਕਹੇਗਾ, "ਸੌਰੀ ਮਮਾ, ਮੇਰੀ ਬਾਡੀ ਦੇ ਨਾਲ ਮੈਂ ਕੋਈ ਕੁਛ ਨਹੀਂ ਕਰ ਸਕਦਾ, ਮੇਰੀ ਬਾਡੀ ਮੇਰੇ ਲਈ ਪਹਿਲਾਂ ਕੰਪਲਸਰੀ ਹੈ।" ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ ਤੇ ਇਸ ਲਈ ਮੈਂ ਇੱਧਰ ਨੂੰ ਆ ਗਈ ਤਾਂ ਕਿ ਮੇਰਾ ਫੋਨ ਨਾ ਜ਼ਿਆਦਾ ਪਾਣੀ ਦੇ ਵਿੱਚ ਚਲਾ ਜਾਏ। ਤੇ ਦੇਖੋ, ਇਹ ਮੇਰੀ ਟੈਰਿਸ ਹੈ, ਤੁਸੀਂ ਲਗਭਗ ਸਾਰਿਆਂ ਨੇ ਦੇਖਿਆ ਹੀ ਹੋਏਗਾ। ਤੇ ਟੈਰਿਸ ਮਤਲਬ ਇਸ ਤਰ੍ਹਾਂ ਦਾ ਸਾਰਿਆਂ ਦਾ ਸੇਮ ਟੂ ਸੇਮ ਜਿਹੜੇ ਨਕਸ਼ੇ ਬਣੇ ਹੋਏ ਆ। ਤੇ ਇਹ ਪਿੱਛੇ ਜਿਹੜਾ ਮੈਂ ਤੁਹਾਨੂੰ ਦਿਖਾਇਆ ਹੁਣੇ ਬੈਕਗਰਾਉਂਡ ਸਾਰਾ। ਸੋ ਬਾਕੀ ਰੂਮ ਤੁਸੀਂ ਮੇਰੇ ਵੈਸੇ ਵੀ ਮੈਂ ਦਿਖਾ ਚੁੱਕੀ ਹੋਈ ਹਾਂ ਕਾਫੀ ਵਾਰ ਤੁਹਾਨੂੰ ਆਪਣੇ ਬਾਲਕੋਨੀ ਦੇ। ਤੇ ਆਪਣਾ ਇਹ ਵਾਲਾ ਬਾਲਕੋਨੀ ਜਿਹੜਾ ਸਾਡਾ, ਇਹ ਵੀ ਆਪਣਾ ਇੱਕ ਬਾਲਕੋਨੀ, ਓਪਨ ਬਾਲਕੋਨੀ ਹੈ। ਤੇ ਇਹ ਦੇਖੋ, ਇਹ ਸਾਡੀ ਫਰੰਟ ਕਲੋਨੀ ਹੈ, ਫਰੰਟ ਕਲੋਨੀ, ਸਾਹਮਣੇ ਨਕਸ਼ਾ ਬਣਿਆ ਹੋਇਆ ਹੈ। ਉਸ ਤੋਂ ਬਾਅਦ ਇੱਧਰ ਵੀ ਘਰ ਹੈ। ਇਹ ਦੇਖੋ, ਇਹ ਸਾਰੇ ਮਤਲਬ ਘਰ ਹੈਗੇ ਨੇ ਜਿੰਨੇ ਵੀ ਹੈ। ਤੇ ਇਹ ਸਾਡੀ ਬਾਲਕੋਨੀ, ਕਿਸੇ ਵੇਲੇ ਮਤਲਬ ਆਪਣਾ ਤੁਸੀਂ ਖੜੇ ਹੋਣਾ ਹੈ ਤੇ ਜਿਸ ਤਰ੍ਹਾਂ ਮਤਲਬ ਕੱਪੜੇ ਵਗੈਰਾ ਵਾਸ਼ ਕਰਨ ਤੋਂ ਬਾਅਦ ਜਿਹੜੇ ਅਸੀਂ ਪਾ ਸਕਦੇ ਹਾਂ, ਉਹ ਵੀ ਠੀਕ ਹੈ। ਬਾਕੀ ਇੱਕ ਇਸ ਤਰ੍ਹਾਂ ਹੀ ਟੈਰਿਸ ਹੈ ਮੇਨ ਸੇਮ। ਤੇ ਇੱਧਰ ਵੀ ਇੱਕ ਇਸ ਤਰ੍ਹਾਂ ਹੀ ਮਤਲਬ ਬਾਲਕੋਨੀ ਤੇ ਸਟੈਂਡਸ ਮੈਂ ਇੱਥੇ ਰੱਖਿਆ ਸੀ, ਕਿਉਂਕਿ ਸਟੈਂਡਸ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ, ਤਾਂ ਕਿ ਸਟੈਂਡਸ ਮਤਲਬ ਖਰਾਬ ਨਾ ਹੋਵੇ। ਤੇ ਇੱਕ ਇਹ ਬਾਲਕੋਨੀ ਹੈ ਸਾਡੀ, ਇੱਕ ਬਾਲਕੋਨੀ ਉਹ ਹੈ, ਇੱਕ ਬਾਲਕੋਨੀ ਉਹ ਹੈ, ਸੇਮ ਬਾਲਕੋਨੀ। ਇਹ ਦੇਖੋ, ਹੁਣ ਤੁਹਾਨੂੰ ਪਿੱਛੇ ਕਲੋਨੀ ਵੀ ਨਜ਼ਰ ਆ ਰਹੀ ਹੋਏਗੀ, ਗੱਡੀਆਂ ਲੱਗੀਆਂ ਹੋਈਆਂ। ਉਹ ਕਲੋਨੀ ਜਿਹੜੀ ਸਾਹਮਣੇ ਹੈ ਨਾ, ਬਿਲਕੁਲ ਸਾਹਮਣੇ ਮੱਥੇ ਦੇ, ਉੱਥੋਂ ਸਾਡੀ ਰੋਡ ਜਿਹੜੀ ਸਟਾਰਟਸ ਹੋ ਜਾਂਦੀ ਹੈ ਗਲੀ ਦੀ। ਤੇ ਇਹ ਦੇਖੋ, ਅੱਛੇ ਲੱਗਦੇ ਨੇ ਕਲੋਨੀਸ ਵਾਲੇ ਘਰ, ਸਿਕਿਉਰਿਟੀਸ ਵਾਲੇ ਘਰ, ਜਿੱਥੇ ਮਤਲਬ ਫਾਲਤੂ ਬੰਦਾ ਨਾ ਆਵੇ ਨਾ ਜਾਵੇ, ਸਿਰਫ ਇਹ ਪੁੱਛ ਕੇ ਆਣਾ ਹੈ, ਪੁੱਛ ਕੇ ਜਾਣਾ ਹੈ, ਕਿਹਦੇ ਘਰ ਜਾ ਰਹੇ ਹੋ, ਕਿਹਦੇ ਘਰ ਨਹੀਂ, ਵਧੀਆ ਲੱਗਦਾ। ਔਰ ਕਲੋਨੀ ਵਿੱਚ ਘਰ ਮਿਲਣੇ ਮੈਨੂੰ ਲੱਗਦਾ ਕਿ ਸਭ ਤੋਂ ਸੇਫ ਹੈ, ਇਸ ਤੋਂ ਉੱਪਰ ਸੇਫ ਕੁਛ ਨਹੀਂ ਹੈ। ਤੇ ਬਾਕੀ ਤੁਹਾਡੇ ਚੈਨਲ ਨਾਲ ਮਿਲਦੀ ਰਵਾਂਗੀ, ਗੱਲਬਾਤ ਕਰਦੀ ਰਵਾਂਗੀ। ਤੇ ਕੱਲ੍ਹ ਦਾ ਜਿਹੜਾ ਮੈਂ ਡੋਸੇ ਦਾ ਤੁਹਾਨੂੰ ਦੱਸਿਆ, ਬਹੁਤ ਟਾਈਮ ਬਾਅਦ, ਬਹੁਤ ਹੀ ਟਾਈਮ ਬਾਅਦ, I think ਕਿ ਮੈਨੂੰ ਕੁਛ ਯਾਦ ਵੀ ਨਹੀਂਗਾ, ਮੈਂ 1 ਈਅਰ ਤੁਹਾਡੇ ਅੱਗੇ ਕੰਪਲੀਟ ਕੀਤਾ, ਬਟ ਮੈਨੂੰ ਲੱਗਦਾ 1 ਈਅਰ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ, ਕਿਉਂਕਿ ਮੈਕਸਿਮਮ ਜਦੋਂ ਦਾ ਮੇਰਾ ਵਿੱਦਿਆ ਹੋਈ ਹੈ, ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਮੈਂ ਜੰਕ ਫੂਡ, ਸਨੈਕਸ ਫੂਡਸ ਕੁਛ ਵੀ ਜ਼ਰੂਰੀ ਸਮਝੇ ਖਾਣੇ, ਇਸ ਲਈ ਮੈਨੂੰ ਬਹੁਤ ਟਾਈਮ ਹੋ ਗਿਆ। ਤੇ ਪੋਮਿਨ 2 ਤੋਂ 4 ਦਿਨ ਹੋ ਗਏ ਸੀ, ਲਗਾਤਾਰ ਜਿੱਦ ਕਰ ਰਹੀ ਸੀ, "ਮਮਾ ਡੋਸੇ ਵਾਲੀ ਸ਼ਾਪ ਤੇ ਚੱਲੋ ਜਾਂ ਮਮਾ ਡੋਸਾ ਉੱਥੇ ਯੂਨੀਵਰਸਿਟੀ ਸਾਈਡ ਚੱਲੋ।" ਤੇ ਸਿਰਫ ਔਰ ਸਿਰਫ ਪੋਮਿਨ ਦਾ ਦਿਲ ਰੱਖਣ ਲਈ ਗਈ ਹਾਂ, ਚਾਹੇ ਫਿਰ ਮੈਂ ਹਜੇ ਵੀ ਨਾ ਜਾਂਦੀ।
ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੇ ਅਸੀਂ ਉਤਰ ਰਹੇ ਹਾਂ ਸੀੜ੍ਹੀਆਂ ਤੇ ਮੈਂ ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ, ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ। ਤੁਸੀਂ ਆਪਣੇ ਹਰ ਇੱਕ ਸਪੋਰਟਸ, ਹਰ ਇੱਕ ਕਮੈਂਟਸ, ਹਰ ਇੱਕ ਚੈਨਲਸ ਨੂੰ ਪਿਆਰ ਦੇਵੋ, ਮਤਲਬ ਹਰ ਇੱਕ ਦੇ ਮਤਲਬ ਮੇਰੇ ਚੈਨਲ ਨੂੰ ਪਿਆਰ ਦੇਵੋ ਤੇ ਮੈਂ ਤੁਹਾਡੇ ਨਾਲ ਹਰ ਟਾਈਮ ਇਸ ਤਰ੍ਹਾਂ ਹੀ ਮਿਲਦੀ ਰਵਾਂਗੀ ਤੇ ਗੱਲਬਾਤ ਕਰਦੀ ਰਵਾਂਗੀ। ਤੇ ਇਹ ਵੀ ਤੁਹਾਨੂੰ ਬਹੁਤ ਜਲਦੀ ਮੈਂ ਦਿਖਾਵਾਂਗੀ। ਜਿਹੜਾ ਮੇਰਾ ਫੇਸਬੁੱਕ ਫੈਮਿਲੀ ਪਰਿਵਾਰ ਮਿਲ ਚੁੱਕਿਆ ਹੋਇਆ ਹੈ, ਉਹਨਾਂ ਨੂੰ ਇਹ ਮੈਂ ਸਾਈਟਸ ਦਿਖਾਈ ਹੋਈ ਹੈ, ਫੋਟੋਜ਼ ਦੀ, ਗ੍ਰਾਫਰਸ ਦੀ, ਜਿਹੜਾ ਨਕਸ਼ਾ ਮੈਂ ਆਪਣੇ ਮਤਲਬ ਖੁਦ ਰੈਡੀ ਕੀਤਾ ਸੀ। ਤੇ ਜਦੋਂ ਵੀ ਮੇਰਾ ਸਮਾਂ ਲੱਗੇਗਾ, ਮੈਂ ਇਸ ਨੂੰ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੀ ਬਹੁਤ ਕਲੋਜ਼ ਹੋ ਕੇ। ਤੇ ਬਾਕੀ ਓਕੇ ਜੀ, ਬਾਰਿਸ਼ ਦਾ ਮਾਹੌਲ ਚਾਲ, ਮੌਸਮ ਦਾ ਮਾਹੌਲ ਚਾਲ ਮੈਂ ਤੁਹਾਨੂੰ ਦਿਖਾ ਚੁੱਕੀ ਹੋਈ ਹਾਂ ਤੇ ਬਾਕੀ ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ। ਆਪਣੇ ਆਪਣੇ ਘਰ ਤੰਦਰੁਸਤ ਰਹੋ, ਵਧੀਆ ਰਹੋ, ਠੀਕ ਠਾਕ ਰਹੋ। Take care, bye bye.